ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਆਪਦੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਓ ਜੀ। ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ ਜਾਂ ਕੋਈ ਚੀਜ਼ ਸੇਲ ਕਰਨੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਨੰਬਰ ਸਕਰੀਨ ਤੇ ਚੱਲੂਗਾ। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਕੋਈ ਤੁਸੀਂ ਪੈਸੇ ਲਾਉਣੇ ਆ, ਤਸੱਲੀ ਕਰਨਾ ਤੁਹਾਡਾ ਫਰਜ਼ ਆ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਆ ਤੇਰੇ ਨਗਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਗੇ ਬਾਈ।
ਨਾਮ ਜੀ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਕੱਲ੍ਹ ਨੇ ਵੇਚ ਜਾਨਵਰ?
ਹਾਂਜੀ, ਕੱਲ੍ਹ ਵੇਚ ਜਾਨਵਰ ਉਹਨਾਂ ਚੋਂ ਜਾਣੀ ਇੱਕ ਸੌਦਾ ਕੀਤਾ ਸੀ, ਮੁੜ ਕੇ ਬੰਦਾ ਕਹਿੰਦਾ ਮੇਰੇ ਤੋਂ ਪੈਸੇ ਨਹੀਂ ਬਣੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਉਹ ਰਹਿ ਗਈ ਹੈ।
ਹਾਂਜੀ, ਆਹ ਮੰਨ ਕੇ ਕੱਲ੍ਹ ਸੂਈ ਹੈ ਬੈੜ ਕੋਨੀ ਕੋਨੀ ਜਰਸੀ, ਆਹ ਬੱਚਾ ਸਾਢੇ ਤਿੰਨ ਕਿਲੋ ਬੋਲੀ ਕੱਢੀ ਹੈ, ਤਿੰਨ ਕਿਲੋ ਮੰਨ ਕੇ ਚੱਲੋ ਜੀ।
ਠੀਕ ਹੈ, ਇੱਕ ਨੰਬਰ ਤੇ ਜਰਸੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਦੁੱਧ ਦੁੱਧ ਕਿੰਨਾ ਕੁ ਪਾ ਦੂ?
ਦੁੱਧ ਪਰ ਵੀ ਦਸ ਕਿਲੋ।
ਠੀਕ ਹੈ ਜੀ।
ਹਾਂਜੀ,
ਦੋਸਤੋ, ਦਰਮਿਆਨੇ ਕੱਦ ਕਾਠ ਚ ਆ, ਮੀਡੀਅਮ ਸਾਈਜ਼ ਦੀ ਹੈਗੀ, ਲਾਲ ਰੰਗ ਦੀ ਜਰਸੀ, ਸਮਝ ਪਲੀ ਚੰਗੀ ਆ ਗਈ, ਥਣ ਹਵਾਨਾ ਬਹੁਤ ਸੋਹਣਾ ਵਾ। ਕੱਲ ਦੀ ਸੂਈ ਹੈਗੀ ਬਾਈ, ਕਾ ਤਿੰਨ ਕਿੱਲੋ ਬੋਲੀ ਕੱਢੀ ਹੈਗੀ, ਦੇਖ ਸਕਦੇ ਹੋ। ਬਦਾਮੀ ਰੰਗ ਦੇ ਥਾਣਾ, ਸੋਹਣਾ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਮੋੜ ਲਿਆ, ਫਿਟਿੰਗ ਵਾਲਾ ਹਵਾਨਾ ਵਾ, ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਧਾਰ ਬਹੁਤ ਪੋਲੀ, ਚਿੱਟਾ ਦੁੱਧ ਹੈ।
ਠੀਕ ਆ ਜੀ। ਦੁੱਧ ਤਾਂ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਤੁਹਾਨੂੰ ਪਤਾ ਹੀ ਆ ਕਰਮ ਵਾਲੀਆਂ ਦਾ। ਤਿੰਨ ਕਿੱਲੋ ਬਾਈ ਕਹਿੰਦਾ ਬੋਲੀ ਕੱਢੀ ਆ, ਕੱਲ ਦੀ ਸੂਈ ਆ ਗਈ, ਮਗਰ ਇਸ ਦੇ ਵੱਛਾ ਵਾ। ਦਰਮਿਆਨੇ ਕੱਦ ਕਾਠ ਚ ਆ ਗਈ। ਵੱਛਾ ਦੀ ਦੇਖ ਸਕਦੇ, ਨਾੜੂਆ ਨਾਲ ਹੀ ਆ ਬੱਚੇ ਦਾ ਹਜੇ, ਤੇ ਦੇਖ ਸਕਦੇ ਹੋ। ਮੁੱਲ ਬਾਈ ਇਹਦਾ
ਮੁੱਲ ਦਾ ਬਾਈ ਅਠਾਈ ਹਜ਼ਾਰ ਰੁਪਈਆ, ਮਾਨਤਨ ਹੋ ਜੂਗਾ ਮਾੜਾ ਮੋਟਾ।
ਮਾਨਤਾਨ ਵਿੱਚੋਂ ਕੋਈ? ਦੋਸਤੋ, ਜਮਾਂ ਜਾਇਜ਼ ਮੁੱਲ ਅਠਾਈ ਹਜ਼ਾਰ ਰੁਪਏ, ਦਸ ਕਿੱਲੋ ਦੁੱਧ ਪਾ ਜੂਗੀ। ਕੱਲ ਦੀ ਸੂਈ ਹੈਗੀ, ਝੋਲੀ ਝਾਲੀ ਚੰਗੀ ਹੈਗੀ। ਤਿੰਨ ਕਿੱਲੋ ਬਾਈ ਦਾ ਬੋਲਾ ਕੱਢਿਆ ਵਾ ਇਹਦਾ। ਬਾਕੀ ਤੁਸੀਂ ਚੋਗੇ ਜਾਂ ਬੋਲੇ ਜੀ ਹਜੇ ਤਾਂ ਤੁਸੀਂ ਚੈੱਕ ਸ਼ਾਮ ਨੂੰ ਇਹ ਕਰ ਸਕਦੇ ਹੋ। ਵੀਡੀਓ ਬਣਾਉਣਾ ਸਮਾਂ ਨੋਟ ਕਰ ਲਓ, ਹਜੇ ਨੌ ਵੱਜ ਕੇ ਤੇ ਪੱਚੀ ਕੁ ਮਿੰਟ ਹੀ ਹੋਏ ਹੈਗੇ, ਸੁਬਾਹ ਸੁਬਾਹ ਦਾ ਵੇਲਾ ਹੀ ਆ ਹਜੇ ਤਾਂ।
ਹਾਂਜੀ
ਚੁਆਈ ਸਾਰਾ ਦੇਣੀ ਪਿਆ ਸ਼ਾਮ ਵਾਲੀ ਚ। ਦੋ ਨੰਬਰ ਤੇ ਮੱਝ ਬਾਰੇ ਬਾਈ।
ਬਾਈ ਜੀ, ਡੇਢ ਮਹੀਨੇ ਦੀ ਅੱਠ ਅੱਠ ਕੀਤਾ ਵਾ, ਗਾਰੰਟੀ ਦਊਂਗਾ, ਅਗਲੇ ਦੇ ਘਰੇ ਜੇ ਨਾ ਰਵੇ ਮੰਨ ਕੇ ਚਲੋ ਇੱਥੇ ਬੰਨ ਜੇ ਉਹਦੇ ਪੈਸੇ ਲੈ ਜੇ, ਗਾਰੰਟੀ ਦਊਂਗਾ।
ਠੀਕ ਆ ਜੀ। ਠੀਕ ਆ ਜੀ। ਠੀਕ ਹੈ। ਦੁੱਧ ਕਿੰਨਾ ਥੱਲੇ ਦੇ? ਦੁੱਧ?
ਸੱਤ ਕਿਲੋ ਦੁੱਧ ਹੈ, ਗੱਭਣ ਦੀ ਗਾਰੰਟੀ।
ਠੀਕ ਆ ਜੀ। ਠੀਕ ਆ। ਕਿਹੜਾ ਸੂਆ ਸੂੰਦੀ ਗਾਂ ਹੁਣ?
ਇਹ ਬਾਈ ਜੀ ਇਹ ਤੀਜਾ ਸੂਆ ਦੀ ਪ੍ਰੈਗਨੈਂਟ ਹੈ, ਅੱਠ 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 ਕੀਤਾ, ਗੱਭ ਟੋਕਾ ਕੀਤਾ ਨੇ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਤੇ ਧਾਰ ਪੋਲੀ ਆ, ਥਣ ਵਿਖਾ ਦਿਓ
ਕੱਢ ਲਈਏ ਬਾਹਰ ਨੂੰ। ਠੀਕ, ਕੱਢ ਲਾ ਬਾਹਰ ਨੂੰ। ਦੋਸਤੋ, ਬਾਈਆਂ ਦਾ ਡੇਢ ਮਹੀਨੇ ਸੂਈ ਬਣੀ ਹੋਈ ਆ, ਸੱਚ ਅੱਟ ਕੀਤਾ ਹੋਇਆ, ਗੱਭ ਡੋਕਾ ਕੀਤਾ ਹੋਇਆ, ਮੇਰੀ ਗਾਰੰਟੀ ਆ ਗਈ। ਸੋਹਣੀ ਮੱਝ ਆ ਗਈ, ਸਿੰਕ ਦੇ ਸਕਦੇ ਹੋ।
ਇੱਥੇ ਬੰਨ।
ਤੀਜੇ ਸੂਏ ਲਈ ਗੱਭਣ ਆ ਗਈ, ਸਮਝ ਪਲੀ ਚੰਗੀ ਆ, ਵੇਲ ਵੂਲ ਬਹੁਤ ਚੰਗੀ ਆ ਗਈ, ਥਣ ਫਵਾਨਾ ਬਹੁਤ ਚੰਗਾ ਤੁਸੀਂ ਦੇਖ ਸਕਦੇ ਹੋ। ਚਾਰ ਹੀ ਥਣ ਆ ਗਏ।
ਮੋਟਾ ਥਾਣਾ ਮੁੱਠੀ ਵਾਲਾ ਬਾਈ ਨੇ ਖੁੱਲੀ ਛੱਡਤੀ ਆ, ਉਹ ਜੀ ਛਾਲਾ ਛੂਲਾ ਮਾਰਦੀ ਹੁੰਦੀ ਭੱਜੀ ਫਿਰਨਾ ਸੀਗਾ।
ਨਹੀਂ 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 ਨਹੀਂ,
ਦੇਖ ਸਕਦੇ ਥਾਣ ਤੋਂ ਨੇੜੇ ਤੋਂ ਦਿਖਾ ਦਿੰਨੇ ਆਗੇ, ਚਾਰ ਹੀ ਥਾਣ ਆਗੇ। ਲੈ ਚੱਲ ਬਾਈ।
ਸੱਤ ਲੀਟਰ ਕੰਡੇ ਵਾਲਾ, ਧਾਰ ਪੋਲੀ ਪੂਰੀ
ਸੱਤ ਲੀਟਰ ਦਾ ਜਮਾ ਕੰਡੇ ਵਾਲਾ ਤਿਆਰ ਆ, ਬੋਲੀ ਧਾਰ ਆ ਬਾਈ ਜਾਂਦਾ, ਕੋਈ ਉਹ ਜਿਹੀ ਗੱਲ ਨਹੀਂ ਗੀ। ਤੁਸੀਂ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋਗੇ। ਸੂਏ ਸੋਏ ਪਊ ਦਾ ਕੀ ਆ, ਭਾਵੇਂ ਦੋ ਟਾਈਮ ਚਲੋ, ਭਾਵੇਂ ਤਿੰਨ ਟਾਈਮ ਚੋਲੋ। ਜਦੋਂ ਬਾਈ ਕਹਿੰਦਾ ਤਾਂ ਵੀਡੀਓ ਵਿੱਚ ਤੁਸੀਂ ਭਲਾ ਚੋ ਕੇ ਤਸੱਲੀ ਕਰੋ।
ਬਾਈ। ਦੋ ਡੰਗ ਕਰੋ ਤਸੱਲੀ, ਕਿਸੇ ਦੇ ਨਾ ਰਹੋ।
ਥਾਣ ਤੁਹਾਨੂੰ ਹਾਂ
ਜੇ ਦੂਰ ਬੈਠੇ ਹੋ ਤਾਂ ਭੈਣ ਭਰਾ ਘੱਲ ਦਿਓ।
ਠੀਕ ਆ ਬਾਈ ਕਹਿੰਦਾ ਵੀ ਤਸੱਲੀ ਕਰੋ ਆਪਦੀ, ਖੇਤ ਨਾ ਰਹੋ, ਆਪਦਾ ਯਕੀਨ ਤੁਸੀਂ ਪੈਸੇ ਲਾਉਣੇ ਆ, ਯਕੀਨ ਕਰਨ ਦਾ ਕੋਈ ਫਾਇਦਾ ਨਹੀਂ ਗਾ ਐਵੇਂ ਕੱਲ੍ਹ ਉੱਨੀ ਗੱਲ ਮੁੜ ਕੇ ਕੋਈ ਬੜਾ ਵਾਲਾ ਬਾਈ।
ਹਾਂ,
ਥਣ ਬਹੁਤ ਸੋਹਣਾ ਲੱਗਿਆ, ਮੁੱਠੀ ਵਾਲਾ ਚਾਣਾ ਦੇਖ ਸਕਦੇ ਹੋ।
ਪਲੀ ਪੁਲੀ ਪੂਰੀ ਹੈ।
ਪਲੀ ਪੁਲੀ ਬਹੁਤ ਚੰਗੀ ਆ ਗਈ, ਮੂੰਹ ਮੱਥੇ ਸੋਹਣੀ ਆ, ਫੇਸ ਕੁਆਲਿਟੀ।
ਕੋਈ ਬੰਦਾ ਬਜੇ, ਬੁੜੀ ਬਜੇ, ਕੋਈ ਵਾਧਾ ਵਟਣ ਇਹਨੂੰ, ਇੰਨੀ ਸੀਲ ਹੈ।
ਠੀਕ ਆ ਜੀ। ਮੁੱਲ ਬਾਈ ਇਹਦਾ
ਮੁੱਲ ਦਾ ਬਾਈ ਦੇਵਾਂਗੇ ਇਹ ਅਠਵੰਜਾ ਹਜ਼ਾਰ ਦੀ, ਮਾਨਤਨ ਹੋ ਜਾਊਗਾ।
ਮਾਨਤਾਨ ਵਿੱਚੋਂ ਕੋ।
ਗੱਬਣ ਦੀ ਫੁੱਲ ਗਾਰੰਟੀ ਦੇਊ, ਜੇ ਖਾਲੀ ਤਾਂ ਮੇਰੇ ਮੈਂ ਜ਼ਿੰਮੇਵਾਰ ਹਾਂ।
ਠੀਕ ਆ ਦੋਸਤੋ, ਅਠਵੰਜਾ ਹਜ਼ਾਰ ਦੇ ਬਾਈਆਂ ਦੇਊਂਗਾ, ਖਾਲੀ ਉਹ ਜ਼ਿੰਮੇਵਾਰ ਮੈਂ ਹੈਗਾ। ਥੋੜ੍ਹਾ ਕੈਮਰੇ ਤੋਂ ਕਰ ਦਈਏ ਉਪਰਾ ਜਿਹਾ। ਚੰਗੀ ਸਮਝ ਪਲੀ ਆ ਗਈ, ਸੱਤ ਕਿਲੋ ਦੁੱਧ ਕੰਡੇ ਵਾਲਾ, ਅਠਵੰਜਾ ਹਜ਼ਾਰ ਚੋਂ ਕਿ ਮਾਨਤਾਨ ਹੋ ਜਾਊਗਾ। ਬੰਦਾ ਚੋਲੇ ਬੁੜੀ ਚੋਲੇ, ਬਾਈ ਕਹਿੰਦਾ ਕੋਈ ਵਾਧਾ ਵਾਟੇ ਨਹੀਂ ਇਹਨੂੰ। ਤਿੰਨ ਨੰਬਰ ਬਾਈ ਇਹਦੀ।
ਤਿੰਨ ਨੰਬਰ ਬਾਈ ਕੱਲ ਸੌਦਾ ਹੋ ਗਿਆ ਸੀਗਾ, ਉਹ ਮੁੜ ਕੇ ਨਸਾਈ ਪਾ ਕੇ ਪੰਜ ਸੌ ਰੁਪਈਆ ਤੇ ਕਹਿੰਦੇ ਪੈਸੇ ਨਹੀਂ ਬਣੇ।
ਠੀਕ ਆ ਜੀ, ਠੀਕ ਆ ਜੀ,
ਮੈਂ ਕਿਹਾ ਚੱਕੋ ਪੰਜ ਸੌ ਰੁਪਈਆ, ਕਿਹੜੀ ਗੱਲ ਹੈ? ਕਈ ਵਾਰੀ ਬੈਂਕ 'ਚ ਮੁੱਕ ਜਾਂਦੇ ਆਪਣੇ ਆਪ ਦੇ ਪੈਸੇ ਵੀ, ਕਿਹੜੀ ਗੱਲ ਹੈ?
ਠੀਕ ਆ ਜੀ, ਠੀਕ ਆ। ਲਓ ਜੀ ਦੋਸਤੋ, ਬਾਈ ਦਾ ਕੱਲ ਵੀਡੀਓ ਆਪਾਂ ਪਾਈ ਸੀ ਇਹਦੀ, ਇਹ ਨਾਲ ਦੀ ਵੈੜ ਦੂਜੀ ਵਿਕ ਗਈ ਆ। ਇਸ ਤੋਂ ਦਸ ਕਿਲੋ ਦੁੱਧ ਥੱਲੇ ਇਹਦੇ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਬੱਚੀ ਆ ਪਿੱਛੇ ਬਾਈ, ਇਹਨੂੰ ਹੋ ਗਿਆ ਮੰਨ ਕੇ ਚਲੋ ਤਾਂ ਆਪਾਂ ਪੱਚੀ ਵੀਹ ਦਿਨ ਮੰਨ ਕੇ ਲਈ, ਉਹ ਤਾਂ ਪੰਦਰਾਂ ਦਿਨ ਕਹਿੰਦੇ ਆ, ਮੈਂ ਤਾਂ ਵੀਹ ਦਿਨ ਮੰਨ ਕੇ ਲਈ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ ਸੀ ਆਪਾਂ ਕੱਲ? ਠੀਕ ਆ ਜੀ, ਵੀਹ ਦਿਨ ਮੰਨ ਕੇ ਬਾਈ ਕਹਿੰਦਾ ਲਈ ਆ ਆਪਾਂ। ਤੇ ਦੇਖ ਸਕਦੇ ਸੋਹਣਾ ਹਵਾਨਾ ਵਾਨਾ, ਚਾਰ ਹੀ ਥਾਣਾਗੇ, ਤਾਰ ਮੋਟੀ ਆ, ਨਿੱਕੇ ਨਿੱਕੇ ਸਿੰਗ ਜੇ, ਕੋਈ ਪੂਰ ਛਿੱਟਾ ਨਹੀਂ ਵਿੱਚ ਇਹਦੇ, ਜਮਾਂ ਸਾਫ ਵਹਿੜਾ, ਲਾਲ ਰੰਗ ਦੀ, ਦੁੱਧ ਜਾਂ ਮੱਝਾਂ ਵਰਗਾ ਹੋਊਗਾ ਇਹਦਾ।
ਠੰਡੀ ਠੁੰਡੀ ਸੀਲ ਪੂਰੀ, ਧਾਰ ਮੋਟੀ ਹੈ, ਭੂਰ ਛਿੱਟਾ ਜਮਾ ਨਹੀਂ। ਹਾਂ,
ਅੱਜ ਦਾ ਮੁੱਲ
ਦਸ ਲੀਟਰ ਦੁੱਧ ਹੈ। ਅੱਜ ਦਾ ਮੁੱਲ ਦਾ ਹੈਗਾ ਸਤਾਈ ਹਜ਼ਾਰ ਰੁਪਈਆ, ਛੱਬੀ।
ਠੀਕ ਆ ਛੱਬੀ ਦੇ ਦਿਆਂਗੇ ਬਾਈ ਇਹਦਾ, ਅੱਜ ਕੱਲ੍ਹ ਅਠਾਈ ਮੰਗੇ ਬਾਈ ਨੇ।
ਦੋ ਡੰਗ ਚਵਾ ਕੇ ਦੇਣੀ ਆ, ਦਸ ਲੀਟਰ ਬਣਾ ਕੇ।
ਠੀਕ ਆ, ਦੋ ਡਾਂਗਾ ਦੀ ਚੋ ਕੇ ਦਸ ਲੀਟਰ ਦਾ ਚੋ ਕੇ ਲਿਜਾਓ ਆਪਦਾ, ਤੁਸੀਂ ਆਪਦੀ ਤਸੱਲੀ ਕਰੋ।
ਹਾਂ,
ਜਦੋਂ ਬਾਈ ਬਾਰ-ਬਾਰ ਕਹਿੰਦਾ ਹੁੰਦਾ ਹਰੇਕ ਵੀਡੀਓ ਵਿੱਚ ਵੀ ਤਸੱਲੀ ਤੁਹਾਡਾ ਕਰਨਾ ਤੁਹਾਡਾ ਫਰਜ਼ ਆ, ਮੈਂ ਵੀ ਕਹਿੰਦਾ ਹੁੰਦਾ ਵਾ, ਜਦੋਂ ਅਗਲਾ ਚਵਾ ਰਿਹਾ ਆਪਾਂ ਨੂੰ ਫਿਰ ਚੋਣ 'ਚ ਕੀ ਹਰਜ ਹੈਗਾ।
ਆਪਣੇ ਚੋਣ ਚ ਕੀ ਹਰਜ ਹੈ ਆਪਾਂ ਹੁਣ?
ਹਾਂ, ਕੱਲ੍ਹ ਨੂੰ ਮੁੜ ਕੇ ਲਾਂਭਾ ਦੇਣ ਨਾਲੋਂ ਭਾਈ ਵੀ ਅਸੀਂ ਐਂ ਕਰਦੇ ਜਿਉਂ ਕਰਦੇ, ਇੱਥੋਂ ਤਸੱਲੀ ਕਰਕੇ ਲਿਜਾਓ। ਨਾ ਤਾਂ ਮੁੜ ਕੇ ਤੁਸੀਂ ਬਾਈ ਨੂੰ ਕਹਿਣਾ ਕੁਛ ਬਾਈ ਐਂ ਕਰਦੀ ਜਿਉਂ ਕਰਦੀ ਹੈਗੀ, ਤੇ ਨਾ ਆਪਾਂ ਕਿਸੇ ਹੋਰ ਲਾਂਭਾ ਦੇਣ ਜੋਗੇ ਕੱਲ੍ਹ ਨੂੰ। ਤੇ ਦੇਖ ਸਕਦੇ ਹੁਣ ਜਮਾਂ ਚੋਈ ਹੋਈ ਨੁੱਚੜਾ ਹੋਇਆ ਹਵਾਨਾ ਵਾ। ਨੌ ਵੱਜ ਕੇ ਅਠਾਈ ਮਿੰਟ ਹੋਏ ਆ, ਜਮਾਂ ਸਵੇਰ ਦਾ ਵੇਲਾ, ਹਜੇ ਤਾਂ ਸਾਰਾ ਦਿਨ ਪਿਆ ਚਵਾਈ 'ਚ, ਛਾਂ ਦਾ ਦੁੱਧ ਨਾਲ ਭਰ ਲੈਣਾ ਇਹਨੇ, ਜਮਾਂ ਫਸੀ ਫਿਰਨਾ ਵਾ।
ਹਾਂ,
ਦਸ ਕਿਲੋ ਦੁੱਧ ਆ ਕੱਲ, ਅੱਜ ਦਾ ਮੁੱਲ ਹੈਗਾ ਛੱਬੀ ਹਜ਼ਾਰ ਦੇ ਦਿਆਂਗੇ ਬਾਈ ਕਹਿੰਦਾ ਜਮਾਂ ਜਾਇਜ਼। ਅੱਜ ਦੀ ਵੀਡੀਓ ਤਿੰਨ ਨਗ ਵਿਕਾਊ ਸੀ ਕਾਕੇ ਬਰਾੜ ਦੇ, ਤਿੰਨੇ ਤੁਹਾਨੂੰ ਦਿਖਾ ਦੇ ਆਗੇ। ਇੱਕ ਨੰਬਰ ਤੇ ਜਰਸੀ, ਕੱਲ ਦੀ ਸੂਈ, ਦੁੱਧ ਤਿੰਨ ਕਿਲੋ ਹਲੇ ਬੌਲੀ ਚੋਈ ਆ ਬਾਈ ਕਹਿੰਦਾ, ਹਜੇ ਆਪਾਂ ਇਹਦੇ ਥੱਲੋਂ ਦੁੱਧ ਪਾ ਦੂਗੀ ਦਸ ਕਿਲੋ। ਮੁੱਲ ਇਹਦਾ ਕਿੰਨਾ ਮੁੱਲ ਸੀ ਬਾਈ ਇਹਦਾ ਇੱਕ ਨੰਬਰ ਦਾ?
ਇਹ ਅਠਾਈ ਹਜ਼ਾਰ ਰੁਪਏ ਸੱਚ, ਅਠਾਈ ਹਜ਼ਾਰ ਮੁੱਲ ਸੀਗਾ ਬਾਈ ਇਹਦਾ, ਵਿੱਚੋਂ ਮਾਨਤਾਨ ਹੋ ਜਾਊਗਾ।
ਇਹਦਾ ਅਠਾਈ ਹਜ਼ਾਰ ਰੁਪਏ ਹੈ, ਉਹ ਚ ਮਾਨਤਾਨ ਹੋ ਜੂਗਾ।
ਦੋ ਨੰਬਰ ਤੇ ਮੱਝ ਆ, ਡੇਢ ਮਹੀਨੇ ਦੀ ਬਣੀ ਵੀ ਆ, ਗੱਭ ਡੋਗਾ ਕੀਤਾ ਹੋਇਆ ਬਾਈਆਂ ਦਾ, ਦੁੱਧ ਸੱਤ ਕਿਲੋ, ਠੰਡੀ ਸੀਲ ਆ ਗਈ, ਪੋਲੀ ਧਾਰ ਆ, ਮੁੱਲ ਅਠਵੰਜਾ ਹਜ਼ਾਰ ਰੁਪਏ, ਮਾਨਤਾਨ ਹੋ ਜਾਊਗਾ।
ਗਰੰਟੀ ਫੁੱਲ
ਤਿੰਨ ਨੰਬਰ ਤੇ ਵੀਹਾਂ ਦਿਨਾਂ ਸੂਈ, ਮਗਰ ਵੱਛੀ ਇਹਦੇ ਬਹੁਤ ਚੰਗੀ, ਤੁਸੀਂ ਦੇਖ ਸਕਦੇ ਹੋ, ਛੱਬੀ ਦੀ ਇਹ ਦੇ ਦਿਆਂਗੇ।
ਛੱਬੀ ਦੀ।
ਨਾਲ ਤੁਹਾਡੇ ਕੋਈ ਪਸੰਦ ਆਉਂਦੀ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਦੋ ਟਾਈਮ ਤਿੰਨ ਟਾਈਮ ਤੁਸੀਂ ਚੋ ਕੇ ਤਸੱਲੀ ਕਰ ਸਕਦੇ ਹੋ। ਸੂਏ ਸਵਾਏ ਨਾਗਾ। ਧੰਨਵਾਦ ਜੀ।